ਜੀ ਹਾਂਜੀ ਨਵੀਨ ਜੀ, ਅੱਜ ਤੁਸੀਂ ਸਾਰੇ ਇਕੱਠੇ ਹੋਏ ਆ ਸੱਟਾ ਬਾਜ਼ਾਰ ਦੇ ਵਿੱਚ, ਕੀ ਕਹਿਣਾ ਚਾਹੁੰਦੇ ਆ?
ਸਾਰੇ ਸੱਟਾ ਬਾਜ਼ਾਰ ਵੱਲੋਂ ਅਪੀਲ ਹੈ, ਪਿਛਲੇ ਪੰਦਰਾਂ ਸਾਲਾਂ ਤੋਂ ਸਾਡੀ ਸੜਕ ਦੀ ਕੋਈ ਸੁਣਾਈ ਨਹੀਂ। ਦੋ ਦੋ ਫੁੱਟ ਪਾਣੀ ਖੜ ਜਾਂਦਾ ਹੈ, ਗਾਰੇ 'ਚੋਂ ਲੋਕ ਜਾਂਦੇ ਆ। ਵੱਡੇ ਵੱਡੇ ਲੀਡਰ ਆਉਂਦੇ ਆ, ਮੰਡੀ ਦੀ ਕੰਟੈਕਟ ਲਾਈਨ ਇਹ ਹੈ। ਬਾਰਾਂ ਚੱਕੀ, ਦਸ ਚੱਕੀ, ਕੋਈ ਗੱਡੀ ਮੰਡੀ 'ਚ ਵੜਨਾ ਹੋਵੇ, ਕਿਸੇ ਲੀਡਰ ਨੇ ਆਉਣਾ ਹੋਵੇ, ਸਾਡੇ ਬਾਜ਼ਾਰ 'ਚ ਜਾਣਾ ਪੈਂਦਾ। ਸਾਡੀ ਸਮੱਸਿਆ ਸੁਣਨ ਵਾਲਾ ਕੋਈ ਨਹੀਂ। ਸਾਰੇ ਲੀਡਰ ਇੱਥੇ ਆਉਂਦੇ ਆ, ਜਾਂਦੇ ਆ, ਕਿਸੇ ਦੀ ਕੋਈ ਸੁਣਾਈ ਨਹੀਂ। ਸਾਡਾ ਬਾਜ਼ਾਰ ਡਾਕਟਰਾਂ ਦਾ ਹੱਬ ਹੈ। Doctor Manveer Gupta, doctor Vikram, doctor Gagan ਸਾਰੇ ਇੱਥੋਂ ਜਾਂਦੇ ਆ। ਪਰੇਸ਼ਾਨੀ ਦਾ ਹੱਲ ਕਰਨ ਵਾਸਤੇ ਤੁਰੰਤ ਕੋਈ ਹੱਲ ਕੀਤਾ ਜਾਵੇ। ਲੋਈ ਮੰਗਲ
ਨਹੀਂ ਖੜਾ ਹੋਇਆ ਨਵੀਨ ਯਾਰ, ਗੱਲ
ਉਹ
ਕਿੰਨਾ ਸਮਾਂ ਹੋ ਗਿਆ ਜੀ ਤੁਹਾਡੀ ਸੜਕ ਬਣੀ ਨੂੰ?
ਸਾਡੀ ਸੜਕ ਬਣਨ ਨੂੰ ਬਾਰਾਂ ਤੋਂ ਪੰਦਰਾਂ ਸਾਲ ਹੋ ਗਏ।
ਕੀ ਮੰਗ ਕਰਦੇ ਆ ਤੁਸੀਂ?
ਸਾਡੀ ਸੜਕ ਤੁਰੰਤ ਬਣਾਈ ਜਾਵੇ। ਸ਼ਹਿਰ 'ਚ ਕੋਈ ਵੀ ਟਰੱਕ ਵੱਡਾ ਵੜਨਾ ਹੋਵੇ ਜਾਂ ਕਿਸੇ ਲੀਡਰ ਨੇ ਆਉਣਾ ਹੋਵੇ ਜਾਂ ਕੋਈ ਸ਼ੋਭਾ ਯਾਤਰਾ ਜਾਂ ਜਾਗਰਣ ਆਉਣਾ ਹੋਵੇ, ਉਹਨਾਂ ਦਾ ਬਾਈਕਾਟ ਹੁੰਦਾ ਸਾਡੇ ਬਾਜ਼ਾਰ ਵਜੋਂ।
ਨਹੀਂ, ਇਹ ਸੜਕ ਬਾਰੇ ਤੁਸੀਂ ਐਮਸੀ ਨਾਲ, ਪ੍ਰਸ਼ਾਸਨ ਨਾਲ ਜਾਂ ਕਿਸੇ ਸਰਕਾਰ ਦੇ ਨੁਮਾਇੰਦੇ ਨਾਲ ਗੱਲ ਕੀਤੀ ਹੈ?
ਇੱਥੇ ਐਮਸੀ ਵੀ ਸਾਰੇ ਬਾਜ਼ਾਰ 'ਚ ਹੀ ਘੁੰਮਦੇ ਆ। ਇੱਥੇ ਸਾਡੇ ਆਪਣਾ ਕੀ ਨਾਮ, ਸੰਧਵਾਂ ਸਾਹਿਬ ਵੀ, ਉਹ ਵੀ ਇਸੇ ਬਾਜ਼ਾਰ 'ਚੋਂ ਟੱਪਦੇ ਆ ਦਿਹਾੜੀ 'ਚ ਤਿੰਨ ਤਿੰਨ ਵਾਰੀ। ਸਾਨੂੰ ਦੱਸਣ ਦੇ ਲੋੜ ਤਾਂ ਪਵੇ ਜੇ ਉਹਨਾਂ ਨੂੰ ਨਾ ਪਤਾ ਹੋਵੇ ਤਾਂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਦੀਪ ਕੁਮਾਰ ਜੀ।
ਕੀ ਕਹਿਣਾ ਚਾਹੁੰਦੇ ਆ ਸੱਟਾ ਬਾਜ਼ਾਰ ਦੇ ਬਾਬਤ?
ਸੜਕ ਦਾ ਜੀ ਮਤਲਬ ਬਹੁਤ ਹੀ ਬੁਰਾ ਹਾਲ ਹੈ। ਤੁਸੀਂ ਆਸੇ-ਪਾਸੇ ਕਿਹੜੇ ਮਰਜ਼ੀ ਪਾਸੇ ਨਿਕਲ ਜਾਓ, ਸਾਰੀਆਂ ਗਲੀਆਂ ਬਣੀਆਂ ਹੋਈਆਂ ਹਨ ਤੇ ਸਾਡਾ ਬਾਜ਼ਾਰ ਹੀ ਸਾਰਾ ਸਾਰਿਆਂ ਨਾਲੋਂ ਨੀਵਾਂ ਹੈ। ਇੱਥੇ ਲੱਖ ਲੱਖ ਤੱਕ ਮੀਂਹਾਂ 'ਚ ਪਾਣੀ ਖੜ ਜਾਂਦਾ ਤੇ ਬਾਅਦ 'ਚ ਗੱਬ ਬਣ ਜਾਂਦੀ ਹੈ, ਜਿਹਦੇ ਵਿੱਚੋਂ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਫਿਰ ਅਸੀਂ ਉਵੇਂ ਹੀ ਬੈਠੇ ਰਹਿੰਦੇ ਹਾਂ।
ਜਦੋਂ ਇੱਥੇ ਪਾਣੀ ਖੜਦਾ, ਗੰਦੇ ਪਾਣੀ ਦਾ ਮੁਸ਼ਕ ਵੀ ਮਾਰਦਾ ਹੋਏਗਾ।
ਮੈਂ ਕਹਿੰਦਾ ਜੀ ਬਿਮਾਰੀਆਂ ਦਾ ਘਰ ਹੈ ਜੀ। ਇੱਥੋਂ ਕੋਈ ਆਟੋ ਵੀ ਲੰਘ ਜੇ, ਉਹ ਵੀ ਡਿੱਗ ਪੈਂਦਾ ਤੇ ਸਵਾਰੀ ਦੇ ਸੱਟਾਂ ਵੱਜਦੀਆਂ ਹਨ।
ਇਹਨੂੰ ਤੁਸੀਂ ਨਗਰ ਕੌਂਸਲ ਦੀ ਨਲਾਇਕੀ ਮੰਨਦੇ ਹੋ ਜੀ?
ਫੇਰ ਹਾਂਜੀ ਹਾਂ, ਬਿਲਕੁਲ। ਜਿਹਦੇ ਜਿਹੜੇ ਬਾਰਾਂ ਬਾਰਾਂ ਸਾਲ, ਪੰਦਰਾਂ ਪੰਦਰਾਂ ਸਾਲ ਕੋਈ ਸੁਣਵਾਈ ਨਾ ਸੁਣੇ, ਕੋਈ ਗੱਲ ਹੀ ਨਾ ਦੇਖੀ ਜਾਵੇ, ਤਾਂ ਫਿਰ ਉਹਦੀ ਨਲਾਇਕੀ ਹੋਈ ਹੈ ਜੀ।
ਹੋਰ ਕੀ ਕਹਿਣਾ ਚਾਹੁੰਦੇ?
ਇਹ ਹੁਣ ਇਹ ਮੰਡੀ ਨੂੰ ਮੇਨ ਰਸਤਾ ਹੈ ਤੇ ਇੱਧਰ ਰਾਮਬਾਗ ਨੂੰ ਜਾਣਾ ਤਾਂ ਵੀ ਮੇਨ ਰਸਤਾ ਹੈ। ਰਾਮਬਾਗ ਨੂੰ ਇੱਥੋਂ ਸ- ਜਾਂਦੀਆਂ ਹੈਗੀਆਂ ਅਰਥੀਆਂ, ਜੇ ਉਹ ਇੱਕ ਪਤਾ ਵਿਚਾਰਾ ਮੁਰਦੇ ਨੂੰ ਫੂਕਣ ਚੱਲੇ ਹੀ ਹੈ, ਕਿਤੇ ਹੋਰ ਡਿੱਗ ਪਿਆ ਤਾਂ ਹੋਰ ਫੂਕਣਾ ਪਊ ਉਦੋਂ ਹੀ। ਇਹ ਕੋਈ ਹਾਲਾਤ ਕੋਈ ਨਹੀਂ ਚੰਗੇ ਜੀ।
ਅਤੇ ਸਕੂਟਰ ਡਿੱਗ ਪਏ ਇੱਕ ਵਾਰ ਤੋਂ ਇੱਥੇ, ਉਹ ਮੋਟਰਸਾਈਕਲ ਡਿੱਗ ਪਿਆ ਸੀਗਾ ਇੱਕ ਵਾਰ। ਆਟੋ ਤੇ ਸਮਾਨ ਸੀਗਾ ਪਿੱਛੇ ਹਲਕੇ, ਉਹ ਡਿੱਗ ਪਿਆ, ਮੁੱਦਾ ਮੈਂ ਬਚ ਗਿਆ, ਉਹਦੀ ਵੀਡੀਓ ਪਾਈ ਸੀ। ਕੋਈ ਸੁਣਵਾਈ ਨਹੀਂ ਹੁੰਦੇ ਵਾਸਤੇ। ਆ ਜਾਂਦੇ, ਦੇਖ ਜਾਂਦੇ, ਟੱਪ ਜਾਂਦੇ ਹੈਗੇ। ਨਾਲੀਆਂ ਬੜੀ ਹੁੰਦੀ ਹੈ, ਕਦੇ ਕੱਢ ਦਿੰਦੇ, ਕਦੇ ਨਹੀਂ ਕੱਢਦੇ।
ਇਲੈਕਸ਼ਨਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ ਐਮਸੀ ਦੇ ਤੁਸੀਂ?
ਉਹ ਤਾਂ ਜੀ ਹੁਣ ਸਾਡਾ ਤਾਂ ਕਿਹੜਾ ਬਾਈਕਾਟ ਹੈ ਜੀ ਸਾਡਾ। ਹਾਂਜੀ, ਸੱਟਾ ਬਾਜ਼ਾਰ ਵੱਲੋਂ ਸਾਰਾ ਬਾਈਕਾਟ ਹੈ।
ਸੱਟਾ ਬਾਜ਼ਾਰ ਇਲੈਕਸ਼ਨ ਦਾ ਕਿਸੇ ਪਾਰਟੀ ਨੂੰ ਕੋਈ ਵੋਟ ਨਹੀਂ ਪਾਣੀ ਜਦ ਤੱਕ ਸਾਡੀ ਸੁਣਾਈ ਨਹੀਂ ਹੁੰਦੀ। ਹਾਂਜੀ, ਹੁਣ ਬ- ਸੜਕ 'ਤੇ ਇੱਟ ਰੱਖ ਲਈਏ, ਨਾਲ ਦੀ ਨਾਲ ਆ ਜਾਣਗੇ ਇੱਟ ਚੁਕਾਉਣ ਵਾਸਤੇ। ਡੂਢ ਡੂਢ ਲੱਖ ਰੁਪਇਆ ਸਾਡਾ ਆਪਦਾ ਲੱਗਿਆ ਹੋਇਆ ਸੜਕ ਆਪਦੀ ਰਿਪੇਅਰ ਕਰਨ ਵਾਸਤੇ। ਮੱਛੀ ਮੋਟਰਾਂ ਦੇ ਕਨੈਕਸ਼ਨ ਲਿੱਤੇ ਪਾਣੀ ਛਿੜਕਣ ਵਾਸਤੇ, ਦੁਕਾਨਾਂ 'ਚ ਤਿੰਨ ਤਿੰਨ ਫੁੱਟ ਧੂੜ ਜੰਮੀ ਹੈ।
ਤਿੰਨ ਤਿੰਨ ਹਜ਼ਾਰ ਰੁਪਇਆ ਮਹੀਨੇ ਦਾ ਹੀ ਲੇਬਰ ਵਾਲਿਆਂ ਨੂੰ ਦਿੰਦੇ ਆ, ਜਿਹੜੀਆਂ ਦੁਕਾਨਾਂ ਦੇ ਅੰਦਰ ਸਿਰਫ ਮਿੱਟੀ ਕੱਢਦੇ ਆ।
ਪ੍ਰੈਗਨੈਂਟ ਲੇਡੀ ਨਹੀਂ ਟੱਪੀ, ਨਹੀਂ ਤਾਂ ਇੱਥੇ ਜਾਪਾ ਹੋ ਜਾਂਦਾ। ਸਰਕਾਰ ਨੂੰ ਬੜੀ ਬਦਨਾਮੀ, ਬੜੀ ਬੇਇੱਜ਼ਤੀ ਹੁੰਦੀ, ਸਾਨੂੰ ਵੀ ਭੱਜਣਾ ਪੈਂਦਾ, ਪ੍ਰਸ਼ਾਸਨ ਨੂੰ ਵੀ ਭੱਜਣਾ ਪੈਂਦਾ। ਕਿੰਨਾ ਮਾੜਾ ਹਾਲ ਹੁੰਦਾ ਜੀ। ਦੇਖੋ ਸੜਕ ਦਾ ਹਾਲ, ਆਖਰੀ ਆਖਰੀ ਆਈ, ਖੱਡੇ ਹੀ ਖੱਡੇ ਵੱਜੇ ਪਏ ਇੱਥੇ। ਕੁੱਲ ਮਿਲਾ ਕੇ ਸੁਣਵਾਈ ਕੀ ਜਾਈ ਸਰ, ਸਾਡਾ ਨਿਵੇਦਨ ਹੈਗਾ ਤੁਹਾਡੇ ਕੋਲ।
ਮਾੜੇ ਉਹ ਲਵਾ ਦੋ, ਨਾਰੇ ਦੂਜੇ ਲਵਾ ਦਿਓ। ਲੰਗੇ ਜਾ ਰਹੇ ਹੋ, ਕੀ ਕਹਿ ਰਹੇ ਹੋ, ਉਹਦੇ ਬਾਰੇ ਕੀ ਕਹੋ?
ਅਸੀਂ ਤਾਂ ਦਿਨ 'ਚ ਚੌਵੀ ਘੰਟੇ ਜੀ ਇੱਥੋਂ ਲੰਘਣਾ ਟੱਪ ਹੈਗਾ ਜੀ। ਸਾਡੀ ਦੁਕਾਨ ਇੱਧਰ ਹੈ ਬਜਾ- ਤੇ ਮਕਾਨ ਇੱਧਰ ਹੈ ਤੇ ਰੋਜ਼ ਇੱਥੋਂ ਲੰਘਦੇ ਆ। ਵੀ ਕਹਿੰਦੇ ਵੀ ਬਾਰਾਂ ਤੇਰਾਂ ਸਾਲ ਹੋ ਗਏ ਸੜਕ ਬਣੀ ਨੂੰ, ਇਹ ਰੂੜੀ ਦੀ ਵੀ ਬਾਰਾਂ ਸਾਲਾਂ ਬਾਅਦ ਸੁਣੀ ਜਾਂਦੀ, ਹੁਣ ਪਤਾ ਨਹੀਂ ਕਦੋਂ ਸੁਣੀ ਜਾਊਗੀ। ਬਾਕੀ ਸਰਕਾਰ ਨੂੰ ਚਾਹੀਦਾ, ਭਾਵੇਂ ਨਗਰ ਕੌਂਸਲ ਹੈ, ਭਾਵੇਂ ਵਿਧਾਨ ਸਭਾ ਸਪੀਕਰ ਸਾਹਿਬ ਹੈ, ਵੀ ਇਹ ਸੜਕ ਨੂੰ ਤੁਰੰਤ ਆਪਦੇ ਸੰਗਿਆਨ 'ਚ ਲੈ ਕੇ ਜਲਦ ਤੋਂ ਜਲਦ ਇਹਦਾ ਮਸਲਾ ਹੱਲ ਕੀਤਾ ਜਾਵੇ। ਬਾਕੀ ਪਤਾ ਲੱਗਿਆ ਵੀ ਹੁਣ ਜਿਹੜਾ ਦੋ ਤਿੰਨ ਦਿਨਾਂ ਤੋਂ ਲੋ- ਰੋਜ਼ ਸੜਕਾਂ ਦੇ ਉਦਘਾਟਨ ਹੋ ਰਹੇ ਹੈ ਤੇ ਉਮੀਦ ਹੈ ਵੀ ਕੱਲ੍ਹ ਸ਼ਾਇਦ ਇਸ ਸੜਕ ਦਾ ਉਦਘਾਟਨ ਵਿਧਾਨ ਸਭਾ ਸਪੀਕਰ ਸਾਹਿਬ ਕਰ ਦੇਣ।
ਨਹੀਂ, ਵਿਧਾਨ ਸਭਾ ਸਪੀਕਰ ਤਾਂ ਕਹਿੰਦੇ ਅਸੀਂ ਕੰਮ ਦੀਆਂ ਹਨੇਰੀਆਂ ਲਿਆਤੀਆਂ, ਤੇ ਆਹ ਸੜਕ ਵੇਖ ਕੇ ਤਾਂ ਲੱਗਦਾ ਜਿਵੇਂ ਕੋਈ ਕੁਝ ਵੀ ਨਹੀਂ ਹੋਇਆ।
ਦੇਖੋ, ਸ਼ਹਿਰ ਵਿੱਚ ਕੰਮ ਦੀਆਂ ਹਨੇਰੀਆਂ ਤਾਂ ਆਈ ਜਾਂਦੀਆਂ ਜੀ, ਹਨੇਰੀਆਂ ਕਿਤੇ ਸੜਕਾਂ ਵੀ ਬਣੀ ਜਾਂਦੀਆਂ, ਗਲੀਆਂ ਬਣੀ ਜਾਂਦੀਆਂ, ਪਰ ਆਹ ਬਾਜ਼ਾਰ ਦੀ ਕਿਉਂ ਨਹੀਂ ਸੁਣੀ ਗਈ, ਇਹ ਪ੍ਰਮਾਤਮਾ ਜਾਣਦਾ ਹੈ। ਮੰਡੀ ਐਸੋਸੀਏਸ਼ਨ ਦਾ ਜਿਹੜਾ ਸਾਰਿਆਂ ਨਾਲੋਂ ਵੱਡੀ ਮੰਡੀ ਐਸੋਸੀਏਸ਼ਨ ਦਾ ਪ੍ਰਧਾਨ ਸੀ, ਉਹ ਵੀ ਇੱਥੇ ਇਸੇ ਬਾਜ਼ਾਰ ਦਾ ਸੀਗਾ।
ਉਹਨਾਂ ਦੀ ਵੀ ਸੁਣਵਾਈ ਨਹੀਂ ਹੋਈ।
ਦੇਖੋ ਜੀ, ਕੋਈ ਨਾ ਕੋਈ ਨਲਾਇਕੀ ਤਾਂ ਹੋਊਗੀ, ਜਾਂ ਇਹਨਾਂ ਦੀ ਜਾਂ ਉਹਨਾਂ ਦੀ।
ਅਹ ਸੱਟਾ ਬਾਜ਼ਾਰ ਵਾਲਿਆਂ ਨੇ ਰੋਸ ਜ਼ਾਹਰ ਕੀਤਾ ਕਿ ਪੰਦਰਾਂ ਸਾਲ ਤੋਂ ਸਾਡੀ ਸੜਕ ਨਹੀਂ ਬਣੀ ਗਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ, ਮੈਂ ਜ- ਇਹੀ ਕਹਿਣਾ ਚਾਹੂੰਗਾ ਵੀ ਉਹਨਾਂ ਦਾ ਰੋਸ ਜਾਇਜ਼ ਆ, ਕਿਉਂਕਿ ਜਿਹੜਾ ਉੱਥੋਂ ਦਾ ਐਮ ਸੀ ਸੀਗਾ, ਜੋ ਵੀ ਆ, ਉਹਨੇ ਇਹ ਟੈਂਡਰਾਂ 'ਚ ਪਵਾਈ ਨਹੀਂ ਸੜਕ, ਜੋ ਕਿ ਅਸੀਂ ਟੈਂਡਰ ਇੱਕ ਕੱਲ੍ਹ ਨੂੰ ਲੱਗ ਰਿਹਾ ਸਾਰੇ ਸ਼ਹਿਰ ਦਾ, ਉਹ 'ਚ ਵੀਹ ਲੱਖ ਰੁਪਈਏ ਦਾ ਕੰਮ ਉਹ ਟੈਂਡਰ 'ਚ ਪਵਾ ਤਾ। ਉਹ ਪਾਸ ਹੋਇਆ ਹੋਇਆ ਸੀਗਾ ਐਸਟੀਮੇਟ ਉਹਦਾ, ਪਰ ਕਿਸੇ ਨੇ ਉਹਦੇ ਵੱਲ ਗੌਰ ਨਹੀਂ ਕੀਤਾ। ਅੱਜ ਹੁਣੇ ਮੈਂ ਕਹਿ ਕੇ ਉਹ ਟੈਂਡਰ ਕੱਲ੍ਹ ਨੂੰ ਅਸੀਂ ਸੜਕ ਦਾ ਲਵਾਵਾਂਗੇ। ਅਤੇ ਨਾਲ ਹੀ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜੇ ਵੀ ਕਿਸੇ ਵੀ ਗਲੀ ਦਾ ਜਿਹਦੀ ਕਿ ਹਾਲਤ ਖਸਤਾ ਜ਼ਿਆਦਾ ਅਤੇ ਜਾਂ ਉਹ ਗਲੀ ਦੀ ਸੁਣਵਾਈ ਵੀਹ ਪੱਚੀ ਸਾਲ ਤੋਂ ਨਹੀਂ ਹੋਈ, ਉਹ ਮੇਰੇ ਕੋਲ ਸ਼ਾਮ ਤੱਕ ਕੰਟੈਕਟ ਕਰ ਲੈਣ, ਤਾਂ ਕਿ ਜਿਵੇਂ ਕਿ ਸਰਦਾਰ ਕੁਲਤਾਰ ਸਿੰਘ ਸੰਧਵਾਂ ਦੇ ਨਿਰਦੇਸ਼ਾਂ ਸਹਿ ਰਹਿਤ ਆਪਾਂ ਨੂੰ ਸਹਿਤ ਸਾਨੂੰ ਇਹ ਉੱਤੋਂ ਆਇਆ ਵੀ ਕੋਈ ਵੀ ਗਲੀ ਛੱਡਣੀ ਨਹੀਂ, ਕਿਉਂਕਿ ਸਾਡੀ ਕਮੇਟੀ ਦੋ ਚਾਰ ਪੰਜ ਦਸ ਦਿਨਾਂ 'ਚ ਕਦੋਂ ਵੀ ਭੰਗ ਹੋ ਸਕਦੀ ਆ। ਉਸ ਤਹਿਤ ਉਹਨਾਂ ਨੇ ਸਾਨੂੰ ਆਪਣੀ ਪੇਮੈਂਟ ਉੱਤੋਂ ਲਿਆ ਕੇ ਦਿੱਤੀ ਆ, ਜਿਸ ਤਹਿਤ ਮੈਂ ਲੋਕਾਂ ਨੂੰ ਇਹੀ ਗੁਜ਼ਾਰਿਸ਼ ਕਰਨਾ ਚਾਹੁੰਦਾ ਬਈ ਜੇ ਵੀ ਕੋਈ ਗਲੀ ਰਹਿੰਦੀ ਆ, ਉਹ ਸਾਨੂੰ ਅੱਜ ਲਿਖਾ ਦੇਣ ਅਤੇ ਅਸੀਂ ਇਹ ਟੈਂਡਰਾਂ 'ਚ ਪਾ ਦਈਏ, ਤਾਂ ਕਿ ਇਹ ਆਉਣ ਵਾਲੇ ਵੀਹ ਪੱਚੀ ਦਿਨਾਂ 'ਚ ਇਹ ਸਾਰੇ ਸ਼ਹਿਰ ਦੇ ਦਸ ਬਾਰਾਂ ਕਰੋੜ ਦੇ ਕੰਮ ਅਸੀਂ ਚਾਲੂ ਕਰਾ ਸਕੀਏ।
ਜਿਹੜੇ ਸੱਟਾ ਬਾਜ਼ਾਰ ਵਾਲੀ ਸੜਕ ਹੈ, ਉਸ ਦਾ ਕੱਲ ਟੈਂਡਰ ਪੈ ਜਾਏਗਾ ਜੀ?
ਹਾਂ, ਹੁਣ ਮੈਂ ਲਿਖਾਇਆ ਵੀ ਅੱਜ, ਕਿਉਂਕਿ ਅਸੀਂ ਪਰਸੋਂ ਟੈਂਡਰ ਖੋਲ੍ਹਣੇ ਸੀ, ਪਰ ਸਾਡੇ ਈਓ ਸਾਹਿਬ ਬੁੱਧਵਾਰ ਕੱਲ੍ਹ ਨੂੰ ਆਉਣਗੇ, ਆ ਪਾਉਣੇ ਸੀਗੇ ਸੋਰੀ, ਅਤੇ ਅਸੀਂ ਉਹ ਸਾਰੀਆਂ ਸੜਕਾਂ ਪਵਾਈ ਜਾਂਦੇ ਹਾਂ, ਆਪ ਵੀ ਸ਼ਹਿਰ 'ਚ ਜਾਈ ਜਾਂਦੇ ਹਾਂ ਅਤੇ ਲੋਕਾਂ ਨੂੰ ਇਹ ਬੇਨਤੀ ਕਰੀ ਜਾਂਦੇ ਹਾਂ ਵੀ ਜੇ ਸਾਡੇ ਤੋਂ ਕੋਈ ਸੜਕ ਦਾ ਨਹੀਂ ਪਤਾ, ਕੋਈ ਗਲੀ ਦਾ ਨਹੀਂ ਪਤਾ ਲੱਗ ਗਿਆ, ਉਹ ਸਾਨੂੰ ਲਿਖਾ ਦੇਣ ਤਾਂ ਕਿ ਅਸੀਂ ਕੱਲ੍ਹ ਵਾਲੇ ਟੈਂਡਰ ਵਿੱਚ ਪਵਾ ਸਕੀਏ।